ਸਾਡਾ ਜੀ ਇਹ ਧਰਨਾ ਅੱਜ 10ਵਾਂ ਦਿਨ ਹੋ ਗਿਆ ਜੀ ਤੇ ਸਰਕਾਰ ਨੂੰ ਅਸੀਂ ਮਤਲਬ ਸਾਡਾ ਇੱਕੋ ਇੱਕ ਜਿਹੜੀ ਮੰਗ ਹੈ ਉਹ ਨੋਟੀਫਿਕੇਸ਼ਨ ਦੀ ਸੀਗੀ ਤੇ ਇਹ ਜਿਹੜੇ ਅਸੀਂ ਪੰਪਲੇਟ ਛਪਵਾਏ ਹੈ, ਇਸ ਪੰਪਲੇਟ ਦੇ ਵਿੱਚ ਜਿਹੜਾ ਅਸੀਂ ਸਾਰੀਆਂ ਜਿੰਨੀਆਂ ਵੀ ਸਰਕਾਰ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਉਸ ਵਾਅਦਿਆਂ ਬਾਰੇ ਜਾਣੂ ਕਰਵਾਇਆ ਵੀ ਇਸ ਵਾਅਦਿਆਂ ਦੇ ਵਿੱਚੋਂ ਇੱਕ ਵੀ ਵਾਅਦਾ ਜਿਹੜਾ ਸਰਕਾਰ ਨੇ ਪੂਰਾ ਨਹੀਂ ਕੀਤਾ।
ਯਾਰ ਲੱਗਦਾ ਤੁਹਾਨੂੰ ਜਿਵੇਂ ਚੋਣ ਜਾਬਤਾ ਵੀ ਲੱਗ ਗਿਆ ਤੇ ਤੁਹਾਡੀ ਕੋਈ ਮੰਗ ਮੰਨੀ ਜਾਊਗੀ ਇਹ ਦਿਨਾਂ ਦੇ ਵਿੱਚ?
ਦੇਖੋ ਜੀ, ਸਵੇਰ ਤੋਂ ਜਿਹੜਾ ਸਾਡੇ ਨਾਲ ਪ੍ਰਸ਼ਾਸਨ ਵਾਰਤਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਸਰਕਾਰ ਜਿਹੜਾ ਸਾਡਾ ਵਾਰਤਾ ਬਣਿਆ ਉਹਦੇ ਤਰੀਕੇ ਸਾਨੂੰ ਮਤਲਬ ਰਾਣੀ ਨਾਲ ਸਾਡੀ ਮੀਟਿੰਗ ਬੁਲਾਈ ਗਈ ਹੈ, ਪ੍ਰਨੀਤ ਕੌਰ ਨਾਲ ਸਾਡੇ ਪ੍ਰਧਾਨ ਜੀ ਗਏ ਆ, ਦੀਪਕ ਪ੍ਰਧਾਨ ਜੀ ਨਾਲ ਸਾਡੇ ਕਮੇਟੀ ਮੈਂਬਰ ਗਏ ਹੋਏ ਆ। ਉਹਦੇ 'ਚ ਸਾਡਾ ਵੇਖੋ ਹੁਣ ਸਾਡੇ ਨਾਲ ਕੀ ਗੱਲਬਾਤ ਕਰਦੇ ਨੇ, ਕਿ ਕੋਈ ਪੁਖਤਾ ਹੱਲ ਨਹੀਂ ਕਰਦੇ ਤੇ ਇਸ ਤੋਂ ਬਾਅਦ ਜੋ ਕਮੇਟੀ ਸਾਡੀ ਫੈਸਲਾ।
ਕਰੋਗੇ?
ਬਿਲਕੁਲ ਜੀ ਬਿਲਕੁਲ, ਅਸੀਂ ਬਿਲਕੁਲ ਇਲੈਕਸ਼ਨ ਦਾ ਬਾਈਕਾਟ ਕਰਾਂਗੇ ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਲਰੇਡੀ ਜਿੰਨੇ ਜ਼ਿਲ੍ਹੇ ਨੇ ਸ਼ਹਿਰਾਂ ਦੇ ਵਿੱਚ ਤਕਰੀਬਨ ਸਾਡੇ ਪੰਫਲੇਟ ਲਗਾ ਦਿੱਤੇ ਗਏ ਨੇ। ਅਸੀਂ ਜਿੰਨੀਆਂ ਰੈਲੀਆਂ ਨੇ ਉੱਥੇ ਵੀ ਇਹ ਪੰਫਲੇਟ ਵੰਡਾਂਗੇ ਔਰ ਜਿੰਨੇ Punjab ਦਾ ਹਰੇਕ ਪਿੰਡ ਹਰੇਕ ਸ਼ਹਿਰ ਕਵਰ ਕਰਾਂਗੇ ਤੇ ਅਨਾਉਂਸਮੈਂਟ ਵੀ ਕਰਾਂਗੇ ਪਿੰਡਾਂ ਦੇ ਵਿੱਚ ਵੀ ਇਹਨਾਂ ਦੇ ਝਾਂਸੇ ਦੇ ਵਿੱਚ ਨਾਲ।
ਜੇਕਰ ਗੱਲ ਕੀਤੀ ਉੱਪਰ ਜਿਹੜੇ ਮੈਂ ਟੈਂਕੀ ਤੇ, ਜੇ ਉਹਨਾਂ ਦਾ ਵਾਅਦਾ ਨਹੀਂ ਪੂਰਾ ਹੁੰਦਾ, ਉਤਾਰੋਗੇ ਕਿਸ ਤਰ੍ਹਾਂ, ਕੀ ਅਗਲਾ ਰਣਨੀਤੀ ਕੀ ਹੋਊਗੀ ਫਿਰ?
ਉਹ ਜੀ ਰਾਣੀ ਪ੍ਰਨੀਤ ਕੌਰ ਨਾਲ ਜੀ ਸਾਡੇ ਪ੍ਰਧਾਨ ਜੀ ਗਏ ਮੀਟਿੰਗ ਕਰਨ, ਉਹਦੇ ਵਿੱਚ ਕੀ ਸਿੱਟਾ ਨਿਕਲ ਕੇ ਆਉਂਦਾ ਜੀ, ਉਸ ਤੋਂ ਬਾਅਦ ਜਿਹੜੀ ਸਾਡੀ ਸਟੇਟ ਕਮੇਟੀ ਉਹ ਫੈਸਲਾ ਲਊਗੀ। ਧੰਨਵਾਦ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।